ਜਿਸੀ ਸੀ ਬਰਕਰਤ ਸਿੰਘ ਜਿਹੜੇ ਰਮਰਾਸ ਤੋਂ ਸਾਡੇ ਫੌਜ ਦੇ ਵਿੱਚ ਸੀ ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ ਉਹਨਾਂ ਦੇ ਛੋਟੇ-ਛੋਟੇ ਬੱਚੇ ਨੇ ਔਕਸ ਔਕਸ ਸਮਾਂ ਹੁੰਦਾ ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਾਣ ਦਾ ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਚੱਤੀ ਹੈ ਬਾਕੀ ਕਿਉਂਕਿ ਇੱਕ ਖਿਤਾਉ ਆ ਜਿਹੜਾ ਜਿੱਥੇ ਰੋਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ ਉੱਥੇ ਐਡੀ ਕੜਕ ਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ ਰੇਗਿਸਤਾਨਾਂ ਦੇ ਵਿੱਚ ਔਰ ਠੰਡ ਵਿੱਚ ਪਹਾੜੀਆਂ ਦੇ ਉੱਤੇ ਬਰਫ਼ੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ ਕਿਉਂਕਿ ਉੱਪਰ ਆਕਸੀਜਨ ਘੱਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਏ ਔਰ ਉਹਦੇ ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ 6 ਜੀ ਜਿਹੜੇ ਆ ਫੌਜ ਸੇਵਾ ਕਰ ਰਹੇ ਆ ਅਦੇਸ਼ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਸਾਡੇ ਦੇ ਬਾਰਡਰ ਸਟੇਟ ਨੇ ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ ਪਰ ਸਾਨੂੰ ਅਹਿਸਾਸ ਹੈ ਕਿ ਇਹਨੇ ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿੰਦੇ ਬਾਰਡਰ ਵਾਲੇ ਕੋਈ ਇੰਡਸਟਰੀ ਨਹੀਂ ਆਉਂਦੀ ਲੋਕਾਂ ਦਾ ਧਿਆਨ ਘਟ ਹੁੰਦਾ ਪਰ ਉਹਦੇ باوجود ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨੋ ਸਾਨੂੰ ਕੋਟਾ ਖੋਲ ਦਿਓ ਤਾਂ ਕਿ ਸਾਡੇ ਜੀ ਸ਼ੀਲੇ ਨੌਜਵਾਨ ਨੇ ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ ਦੇਸ਼ ਦੇ ਦੁਸ਼ਮਣਾਂ ਦੇ ਨਾਲ ਤੇ ਸਾਾਨੂੰ ਕੋਟਾ ਸਾਡਾ ਬਤਾਓ ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਜਿਹਦੇ ਇਹਦੇ ਪਰਿਵਾਰਾਂ ਨਾਲ ਉਹਨੇ ਕਿ ਜਿੱਥੇ ਪੰਜ-ਪੰਜ ਜੀ ਕਰਦੇ ਸੇਵਾ ਕਰ ਰਹੇ ਹੁਣ ਦੇਸ਼ ਦੀ ਸਾਡਾ ਮਾਰ ਜਿਹੜਾ ਸਿਰਿਆ ਉਹਨਾਂ ਦੇ ਝੁਕਦਾ ਵੀ ਆ ਪਰਿਵਾਰ ਦੇ ਕੇ ਕਿ ਬਹੁਤ ਵੱਡੀ ਗੱਲ ਹੈ ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ ਅਜਿਹਾ ਸਰਕਾਰ ਨੂੰ ਵੀ ਕੰਮ ਬਿਲਕੁਲ ਸਰਕਾਰ ਨੇ ਜੋ ਵਾਦਾ ਕੀਤਾ ਸੀ ਸਰਕਾਰ ਨੂੰ ਅ ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ ਉਹ ਜ਼ਰੂਰ ਸਸ਼ੀਲ ਨੂੰ ਮਿਲਣਾ ਚਾਹੀਦਾ ਉਹਦੇ ਫਾਦਰ ਨੂੰ ਲਾਉਣਾ ਹੈ ਬਿਲਕੁਲ ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀਬ ਜੋਬ ਕਰ ਸਕਦਾ ਕਿਉਂਕਿ ਜਿਹੜੀ ਉਹਦੀ 31 ਸਾਲ ਦੀ ਉਮਰ ਹੈ ਉਹਦੀ ਬੀਵੀ ਵੀ ਕਰੀਬ 30 ਸਾਲ ਦੀ ਹੈ ਬੱਚੇ 1.5 ਸਾਲ ਦਾ ਹੈ ਸਵਾ ਸਾਲ ਦਾ 1 3 ਸਾਲ ਦਾ ਸੋਨਾ ਤੇ ਬਾੜ ਜਿੱਡੀ ਜ਼ਿੰਦਗੀ ਹੈ ਉਹਨਾਂ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ ਅੱਜ ਅਸੀਂ ਸੀਸ਼ਿਤ ਬਰਕਰਤ ਸਿੰਘ ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ ਉਹਨਾਂ ਦੇ ਛੋਟੇ-ਛੋਟੇ ਬੱਚੇ ਨੇ ਔਕਸ ਔਕਸ ਸਮਾਂ ਹੁੰਦਾ ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਾਣ ਦਾ ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਚਤੀ ਹੈ ਬਾਕੀ ਨਾਲ ਕਿਉਂਕਿ ਇਹ ਖਿਤਾਉ ਆ ਜਿਹੜਾ ਜਿੱਥੇ ਰੋਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ ਉੱਥੇ ਐਡੀ ਕੜਕ ਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ ਰੇਗਿਸਤਾਨਾਂ ਦੇ ਵਿੱਚ ਔਰ ਠੰਡ ਵਿੱਚ ਪਹਾੜੀਆਂ ਦੇ ਉੱਤੇ ਬਰਫ਼ੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ ਕਿਉਂਕਿ ਉੱਪਰ ਆਕਸੀਜਨ ਘੱਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਏ ਔਰ ਉਹਦੇ ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ 6 ਜੀ ਜਿਹੜੇ ਆ ਫੌਜ ਸੇਵਾ ਕਰ ਰਹੇ ਆ ਕਾ ਦੇਸ਼ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਸਾਡੇ ਦੇ ਬਾਰਡਰ ਸਟੇਟ ਨੇ ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ ਪਰ ਸਾਨੂੰ ਅਹਿਸਾਸ ਹੈ ਕਿ ਇਹਨੇ ਉਹ ਇਲਾਕੇ ਬਹੁਤ ਪਿਛੜੇ ਰਹਿੰਦੇ ਬਾਰਡਰ ਵਾਲੇ ਕੋਈ ਇੰਡਸਟਰੀ ਨਹੀਂ ਆਉਂਦੀ ਲੋਕਾਂ ਦਾ ਧਿਆਨ ਘਟ ਹੁੰਦਾ ਪਰ ਉਹਦੇ باوجود ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨੋ ਸਾਨੂੰ ਕੋਟਾ ਖੋਲ ਦਿਓ ਤਾਂ ਕਿ ਸਾਡੇ ਜੀਸੀਲੇ ਨੌਜਵਾਨ ਨੇ ਸਾਡੇ ਜੌਂ ਜਵੰਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ ਦੇਸ਼ ਦੇ ਦੁਸ਼ਮਣਾਂ ਦੇ ਨਾਲ ਤੇ ਸਾਨੂੰ ਕੋਟਾ ਸਾਡਾ ਬਤਾਓ ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਜਿਹਦੇ ਪਰਿਵਾਰਾਂ ਨਾਲ ਉਹਨੇ ਕਿ ਜਿੱਥੇ 5-5 ਜੀ ਕਰਦੇ ਸੇਵਾ ਕਰ ਰਹੇ ਹੁਣ ਦੇਸ਼ ਦੀ ਸਾਡਾ ਮਾਰ ਜਿਹੜਾ ਸਿਰਿਆ ਉਹਨਾਂ ਦੇ ਅੱਗੇ ਝੁਕਦਾ ਵੀ ਆ ਪਰਿਵਾਰ ਦੇ ਅੱਗੇ ਕਿ ਬਹੁਤ ਵੱਡੀ ਗੱਲ ਹੈ ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ ਸਾਡਾ ਸਰਕਾਰ ਨੂੰ ਵੀ ਕੰਪਨੋ ਬਿਲਕੁਲ ਸਰਕਾਰ ਨੇ ਜੋ ਵਾਦਾ ਕੀਤਾ ਸੀ ਸਰਕਾਰ ਨੂੰ ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ ਉਹ ਜ਼ਰੂਰ ਸਸ਼ੀਲ ਨੂੰ ਮਿਲਣਾ ਚਾਹੀਦਾ ਉਹਦੇ ਫਾਦਰ ਨੂੰ ਲਾਣੀ ਬਿਲਕੁਲ ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀਬ ਜੋਬ ਕਰ ਸਕਦਾ ਕਿਉਂਕਿ ਜਿਹੜੀ ਉਹਦੀ 31 ਸਾਲ